ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਇੱਕ ਬੜਾ ਪਿਆਰਾ ਫੈਸਲਾ ਆਪ ਜੀ ਨੇ ਪੜ੍ਹਿਆ ਹੋਏਗਾ। ਮਨੁੱਖ ਨੂੰ ਪੰਜ ਤਰ੍ਹਾਂ ਦਾ ਹੰਕਾਰ ਹੈ ਮਨੁੱਖ ਨੂੰ। ਤੇ ਕਿਸੇ ਪਿਆਰੇ ਸੱਜਣ ਨੇ ਇੱਕ ਦਿਨ ਬੈਠਿਆਂ ਗੱਲ ਬੜੀ ਪਿਆਰੀ ਕਹੀ ਸੀ, ਦੁਨੀਆ ਦੇ ਤਖਤੇ ਤੇ ਬੰਦੇ ਨੂੰ ਕਈ ਵਾਰੀ ਪੈਸੇ ਦਾ ਵੀ ਹੰਕਾਰ ਹੁੰਦਾ, ਕਿਸੇ ਨੂੰ ਬੰਦੇ ਨੂੰ ਆਪਣੇ ਅਹੁਦੇ ਦਾ ਹੰਕਾਰ ਹੁੰਦਾ, ਪਰ ਸਭ ਤੋਂ ਵੱਡਾ ਹੰਕਾਰ ਪਤਾ ਕਾਹਦਾ ਮਾੜਾ? ਬੜੀ ਪਿਆਰੀ ਕਿਸੇ ਨੇ ਖੂਬਸੂਰਤ ਗੱਲ ਬਿਆਨ ਕੀਤੀ। ਸਭ ਤੋਂ ਵੱਡਾ ਹੰਕਾਰ, ਸਭ ਤੋਂ ਵੱਡਾ ਹੰਕਾਰ ਹੁੰਦਾ ਧਰਮੀ ਪੁਣੇ ਦਾ, ਵੀ ਮੇਰੇ ਵਰਗਾ ਧਰਮੀ ਕੋਈ ਨਹੀਂ। ਇਹ ਗੱਲ ਕਦੇ ਇਤਿਹਾਸ ਦੇ ਪੰਨਿਆਂ 'ਚੋਂ ਪੜ੍ਹ ਕੇ ਦੇਖੋ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸਿੱਖੀ ਦਾ ਪ੍ਰਚਾਰ ਕਰ ਰਹੇ ਨੇ, ਉਹਨਾਂ ਦੇ ਸਾਹਮਣੇ ਇੱਕ ਵਿਅਕਤੀ ਆ ਗਿਆ, ਉਹਦਾ ਨਾਮ ਹੈ ਬ੍ਰਹਮਦਾਸ। ਤੇ ਧੰਨ ਗੁਰੂ ਨਾਨਕ ਸਾਹਿਬ ਦੇ ਸਾਹਮਣੇ ਬੈਠ ਕੇ ਗੱਲਾਂ ਮਾਰਨ ਲੱਗ ਪਿਆ, ਆਪਦੀ ਜਾਣੀ ਵਿਚਾਰਾ ਕਰਨ ਲੱਗ ਪਿਆ। ਤੇ ਗੱਲਾਂ ਕਰਦਿਆਂ ਕਰਦਿਆਂ ਉਹਦੇ ਇਸ ਜ਼ਬਾਨ ਦੇ ਵਿੱਚੋਂ ਨਾ ਹੰਕਾਰ ਦੀ ਬਦਬੂ ਆ ਗਈ। ਵਿਆਖਿਆ ਹੋ ਰਹੀ ਹੈ, ਜਾ ਕੈ ਲੋਭ ਮੋਹ ਅਭਿਮਾਨਾ, ਹੰਕਾਰ ਨਾ ਹੋਵੇ ਤੇਰੀ ਜ਼ਿੰਦਗੀ ਵਿੱਚ। ਤੇ ਗੁਰੂ ਨਾਨਕ ਸਾਹਿਬ ਨੂੰ ਕਹਿੰਦਾ, ਮੈਂ ਬਹੁਤ ਵੱਡਾ ਵਿਦਵਾਨ ਹਾਂ। ਸਤਿਗੁਰੂ ਜੀ ਪਿਆਰ ਨਾਲ ਸੁਣ ਰਹੇ। ਤੇ ਗੱਲਾਂ ਕਰਦਿਆਂ ਕਰਦਿਆਂ ਕਹਿੰਦਾ, ਅੱਜ ਮੇਰੇ ਸਾਹਮਣੇ ਜਿੰਨੀਆਂ ਕਿਤਾਬਾਂ ਪਈਆਂ ਨਾ ਮਹਾਰਾਜ, ਮੈਂ ਇਹ ਸਾਰੀਆਂ ਕਿਤਾਬਾਂ ਉਹਨਾਂ ਤੋਂ ਹਾਸਲ ਕੀਤੀਆਂ ਜਿਨ੍ਹਾਂ ਨੂੰ ਮੈਂ ਹਰਾਇਆ ਹੈ, ਜਿਨ੍ਹਾਂ ਨੂੰ ਮੈਂ ਹਰਾਇਆ ਹੈ। ਤੇ ਇਹਦਾ ਮਤਲਬ ਪਤਾ ਕੀ ਸੀ? ਵੀ ਮੈਂ ਤੁਹਾਨੂੰ ਵੀ ਹਰਾ ਦੇਣਾ ਕਿ ਜਿਹੜੀਆਂ ਤੁਹਾਡੇ ਕੋਲ ਵੀ ਧਾਰਮਿਕ ਪੋਥੀਆਂ ਤੇ ਮੈਂ ਉਹ ਵੀ ਹਾਸਲ ਕਰ ਲੈਣੀਆਂ ਵਾ। ਸਤਿਗੁਰੂ ਜੀ ਪਿਆਰ ਵਿੱਚ ਭਿੱਜੇ ਨੇ ਤੇ ਪਾਤਸ਼ਾਹ ਜੀ ਵਿਚਾਰ ਕਰਦੇ ਕਰਦੇ ਪਤਾ ਕੀ ਸ਼ਬਦ ਕਹਿੰਦੇ ਨੇ? ਕਹਿੰਦੇ, ਪੜ੍ਹ ਪੜ੍ਹ ਗੱਡੀ ਲੱਦੀਐ। ਆਸਾ ਕੀ ਵਾਰ ਦਾ ਬਚਨ ਪੜ੍ਹਦੇ ਨੇ, ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਪੜੀਐ ਸਾਥ, ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਐ ਖਾਤ। ਗੁਰਦੇਵ ਜੀ ਕਹਿੰਦੇ ਨੇ, ਕਿਆ ਪੜੀਐ ਕਿਆ ਗੁਣੀਐ। ਉਹ ਕਹਿੰਦਾ, ਮਹਾਰਾਜ, ਮੇਰੇ ਵਰਗਾ ਤੇ ਧਰਮੀ ਕੋਈ ਨਹੀਂ ਹੈ। ਸਤਿਗੁਰੂ ਜੀ ਗੱਲ ਸੁਣਦੇ ਜਾ ਰਹੇ। ਜਦੋਂ ਪਤਾ ਲੱਗਣਾ ਵੀ ਇਹਦੇ ਹੰਕਾਰ ਦਾ ਘੜਾ ਬਹੁਤ ਭਰ ਗਿਆ, ਮੇਰੇ ਮਾਲਕ ਜੀ ਕਹਿੰਦੇ ਨੇ, ਯਕੀਨ ਕਰਕੇ ਜਾਣ, ਤੂੰ ਬ੍ਰਹਮਦਾਸ ਨਹੀਂ, ਤੂੰ ਹੰਕਾਰ ਦਾਸ ਆ। ਤੂੰ ਬ੍ਰਹਮਦਾਸ ਨਹੀਂ ਹੈ, ਤੂੰ ਹੰਕਾਰ ਦਾਸ ਹੈ। ਤੈਨੂੰ ਆਪਣੇ ਧਰਮ ਪੁਣੇ ਦਾ ਹੰਕਾਰ ਹੈ। ਦੁਨੀਆ ਦੇ ਤਖਤੇ ਤੇ ਬੰਦੇ ਨੂੰ ਪੈਸੇ ਦਾ ਵੀ ਹੰਕਾਰ ਹੁੰਦਾ, ਧਨ ਦੌਲਤ ਦਾ ਵੀ ਹੰਕਾਰ, ਪਰ ਸਭ ਤੋਂ ਵੱਡਾ ਹੰਕਾਰ ਮਾੜਾ ਜਦੋਂ ਬੰਦੇ ਨੂੰ ਧਰਮੀ ਪੁਣੇ ਦਾ ਹੰਕਾਰ ਹੋ ਜਾਵੇ। ਮਾਲਕ।